ਜਿਹੜੇ ਹੁਣ ਤੀਜੇ ਆਏ ਆ ਆਪਣੇ ਬੀਬਾ ਜੀ, ਇਹ ਕਹਿੰਦੇ ਆ ਜੀ ਮੈਂ ਤੁਹਾਡੀ ਹੁਣ ਸੇਵਾ ਕਰੂੰਗੀ, ਮੈਨੂੰ ਇੱਕ ਵਾਰੀ ਵੋਟਾਂ ਪਾਓ, ਮੈਂ ਤੁਹਾਡੀ ਦਿਨ ਰਾਤ ਸੇਵਾ ਕਰੂੰਗੀ। ਮਾਨ ਸਾਹਿਬ, ਤੁਹਾਨੂੰ ਇੱਕ ਮੈਂ ਗੱਲ ਸੁਣਾਉਣ ਲੱਗਿਆ ਜੀ, ਤੁਹਾਡੇ ਤੋਂ ਹੀ ਇਹ ਸਿੱਖਿਆ। ਇੱਕ ਵਾਰੀ ਕੋਈ ਰਿਸ਼ਤਾ ਕਰਨ ਚਲੇ ਗਏ, ਲੜਕੇ ਦੇ ਪੇਰੈਂਟਸ ਤੇ ਲੜਕੀ ਦੇ ਪੇਰੈਂਟਸ ਇਕੱਠੇ ਹੋ ਗਏ। ਲੜਕੇ ਨੂੰ ਲੜਕੀ ਪਸੰਦ ਆ ਗਈ ਜੀ ਤੇ ਲੜਕੀ ਨੂੰ ਲੜਕਾ ਪਸੰਦ ਆ ਗਿਆ। ਨਾਲ ਆਪਣਾ ਪੰਡਤ ਜੀ ਲੈ ਗਏ, ਕਿਉਂਕਿ ਜਿਹੜੀਆਂ ਹਿੰਦੂ ਫੈਮਲੀਜ਼ ਆ ਉਹ ਨਾਲ ਪੰਡਤ ਜੀ ਟੇਵਾ ਜ਼ਰੂਰ ਮਿਲਾਉਂਦੇ ਆ ਵੀ ਇਹਨਾਂ ਦੇ ਗੁਣ ਮਿਲਦੇ ਆ ਕਿ ਨਹੀਂ ਮਿਲਦੇ। ਉਹਨਾਂ ਨੇ ਜੀ ਜਦੋਂ ਸਾਰਾ ਕੁਝ ਬਾਕੀ ਜੱਚ ਗਿਆ, ਕਹਿੰਦੇ ਜੀ ਇਹਨਾਂ ਦੇ ਗੁਣ ਮਿਲਾਓ। ਤੇ ਪੰਡਤ ਜੀ ਨੇ ਸਾਰੀ ਜੰਤਰੀ ਵੇਖ ਕੇ ਕਿਹਾ ਜੀ ਇਹਨਾਂ ਦੇ ਛੱਤੀ ਦੇ ਛੱਤੀ ਗੁਣ ਮਿਲਦੇ ਆ ਜੀ, ਏਦੂੰ ਵਧੀਆ ਮੇਲ ਨਹੀਂ ਹੋ ਸਕਦਾ, ਤੁਸੀਂ ਰਿਸ਼ਤਾ ਕਰ ਦਿਓ। ਤੇ ਲੜਕੇ ਦੇ ਫਾਦਰ ਉੱਠ ਕੇ ਖੜੇ ਹੋ ਗਏ, ਉਹ ਕਹਿੰਦੇ ਜੀ ਮੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ। ਉਹ ਕਹਿੰਦੇ ਜੀ ਏਦੂੰ ਵਧੀਆ ਤਾਂ ਕੋਈ ਹੋ ਹੀ ਨਹੀਂ ਸਕਦੀ ਕੁੰਡਲੀ ਜਿਹੜੀ ਇਹਨਾਂ ਦੀ ਆ। ਕਹਿੰਦੇ ਇਹੀ ਤਾਂ ਦੁੱਖ ਆ, ਇਹ ਮੇਰਾ ਮੁੰਡਾ ਕਹਿੰਦੇ ਜਮਾਂ ਨਿਕੰਮਾ, ਡੱਕਾ ਨਹੀਂ ਤੋੜਦਾ, ਪਹਿਲਾਂ ਇੱਕ ਪਾਲਦਾ ਹੁਣ ਦੋ ਪਾਲਣੇ ਪੈਣਗੇ, ਇਸ ਕਰਕੇ ਮੈਂ ਨਹੀਂ ਰਿਸ਼ਤਾ ਕਰਦਾ ਇਹ। ਉਹਦੀ ਆਪਾਂ ਪਹਿਲਾਂ ਇੱਕ ਨੂੰ ਤੇਰਾਂ ਸਾਲ ਸਾਂਭੀ ਰੱਖੇ ਆ ਤੇ ਹੁਣ ਜੇ ਇਹਦੀ ਵੀ ਕੁੰਡਲੀ ਮਿਲਾਤੀ ਤੇ ਕੰਮ ਇਹਨੇ ਵੀ ਕੁਝ ਨਹੀਂ ਕਰਨਾ। ਸੋ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਅਪੀਲ ਆ ਕਿ ਵੇਖਿਓ ਕਿਤੇ ਦੁਬਾਰੇ ਗਲਤੀ ਕਰ ਲਓ। ਬਹੁਤ ਤੁਸੀਂ ਪਿਆਰ, ਸਤਿਕਾਰ, ਇੱਜ਼ਤ ਮਾਨ ਦੇ ਰਹੇ ਹੋ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਸਿਰਫ ਇੱਕੋ ਹੀ ਬੇਨਤੀ ਕਰੂੰਗਾ, ਕਿਉਂਕਿ ਅੱਜ ਆਪਾਂ ਮਾਨ ਸਾਹਿਬ ਨੂੰ ਸੁਣਨ ਵਾਸਤੇ ਆਏ ਆ ਤੇ ਮੈਂ ਚਾਹੁੰਦਾ ਮਾਨ ਸਾਹਿਬ ਤੁਹਾਡੇ ਵਿਚਕਾਰ ਵੱਧ ਤੋਂ ਵੱਧ ਟਾਈਮ ਰਹਿਣ, ਆਪਾਂ ਇਹਨਾਂ ਦੇ ਵਿਚਾਰ ਸੁਣੀਏ ਵੀ ਆਪਾਂ ਨੂੰ ਕੀ ਦੇ ਕੇ ਜਾਂਦੇ ਆ ਅੱਜ। ਵੀਰੋ, ਇੱਕੋ ਹੀ ਬੇਨਤੀ ਕਰਦਾ ਕਿ ਆਉਣ ਵਾਲੀ ਵੀਹ ਤਰੀਕ ਨੂੰ ਦੋ ਨੰਬਰ ਵਾਲਾ ਬਟਨ ਦੱਬ ਕੇ, ਝਾੜੂ ਵਾਲਾ ਬਟਨ ਹੋਊਗਾ ਦੋ ਨੰਬਰ ਵਾਲਾ, ਕਿਹੜੀ ਪਾਰਟੀ ਨੂੰ ਕਾਮਯਾਬ ਕਰਨਾ? ਗੱਲ ਬਣੀ ਨਹੀਂ। ਸਿਰ ਤੇ ਤੁਸੀਂ ਹੱਥ ਰੱਖਣਾ ਤੇ ਕਿਹਨੂੰ ਤੁਸੀਂ ਪਛਾੜਨਾ। ਜਿਹਦੇ ਸਿਰ ਤੇ ਤੁਸੀਂ ਹੱਥ ਰੱਖਤਾ ਉਹਨੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਜਾਣਾ ਤੇ ਦੂਜਿਆਂ ਨੇ ਰਹਿ ਜਾਣਾ। ਵੀਰੋ, ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਸਾਡੀ ਸਤਿਕਾਰਯੋਗ ਭੈਣ ਅੰਮ੍ਰਿਤਾ ਵੜਿੰਗ, ਕਾਂਗਰਸ ਦੇ ਜੋ ਕੈਂਡੀਡੇਟ ਨੇ ਉਹਨਾਂ ਦੇ ਪਤੀ raja warring ਜੀ ਤਿੰਨ ਵਾਰ ਦੇ ਐਮਐਲਏ, ਹੁਣ ਚੌਥੀ ਵਾਰ ਦੇ ਐਮਪੀ, ਯੂਥ ਕਾਂਗਰਸ ਦੇ ਆਲ ਇੰਡੀਆ ਦੇ ਪ੍ਰਧਾਨ ਰਹੇ ਆ, ਕੈਬਨਿਟ ਮਿਨਿਸਟਰ ਰਹੇ ਆ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਹੁਣ ਇਸ ਵੇਲੇ ਦੇ ਮੌਜੂਦਾ ਪ੍ਰਧਾਨ ਵੀ ਨੇ। ਇਹ ਉਹਨਾਂ ਦਾ ਰੁਤਬਾ, ਇਹ ਉਹਨਾਂ ਦਾ ਰੁਤਬਾ ਜਿਨ੍ਹਾਂ ਨੂੰ ਉਹਨਾਂ ਦੇ ਧਰਮ ਪਤਨੀ ਨੂੰ ਇੱਥੋਂ ਕਾਂਗਰਸ ਪਾਰਟੀ ਨੇ ਟਿਕਟ ਦੇ ਕੇ ਭੇਜਿਆ। ਵੀਰੋ, ਅਗਲੀ ਗੱਲ ਆਪਾਂ ਕਰੀਏ, ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ। ਬੈਠ ਜਾਓ ਬਾਈ ਜੀ, ਪਿੱਛੇ ਥੋੜੀ ਦੇਖਣ 'ਚ ਪ੍ਰੋਬਲਮ ਆਉਂਦੀ, ਬੈਠ ਜਾਓ ਪਲੀਜ਼, ਕਾਈਂਡਲੀ ਬੈਠ ਜਾਓ ਜੀ। ਵੀਰੋ, ਅਗਲੀ ਗੱਲ ਜੇ ਆਪਾਂ ਕਰੀਏ, ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਬੀਜੇਪੀ ਦੇ ਕੈਂਡੀਡੇਟ ਨੇ, ਪੰਜ ਵਾਰ ਦੇ ਐਮਐਲਏ, ਦੋ ਵਾਰ ਦੇ ਫਾਈਨੈਂਸ ਮਿਨਿਸਟਰ, ਬੜਾ ਵੱਡਾ ਰੁਤਬਾ, ਬਾਦਲ ਪਰਿਵਾਰ ਦੇ ਫਰਜ਼ੰਦ, ਨਾਮ ਸ਼ੌਹਰਤ, ਉਹ ਬੀਜੇਪੀ ਦੇ ਕੈਂਡੀਡੇਟ ਨੇ। ਜੇ ਮੈਂ ਤੀਜੀ ਗੱਲ ਕਰਾਂ, ਉਹ ਤੁਹਾਡੇ ਸਾਹਮਣੇ ਖੜਾ, aam admi party ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੈਨੂੰ ਟਿਕਟ ਦੇ ਕੇ ਤੁਹਾਡੀ ਇਸ ਕਚਹਿਰੀ ਦੇ ਵਿੱਚ ਭੇਜਿਆ। ਵੀਰੋ, ਮੇਰੇ ਕੋਲੇ ਕੋਈ ਰੁਤਬਾ ਨਹੀਂ, ਮੈਂ ਕਦੇ ਮੈਂਬਰ ਪੰਚਾਇਤ ਵੀ ਨਹੀਂ ਬਣਿਆ ਤੇ ਮਾਨ ਸਾਹਿਬ ਨੇ ਐਡੀ ਵੱਡੀ ਮੈਨੂੰ ਜ਼ਿੰਮੇਵਾਰੀ ਦੇ ਕੇ ਇੱਥੇ ਤੋਰਿਆ। ਮੇਰੇ ਕੋਲੇ ਕੋਈ ਯੋਗ ਅਲਫਾਜ਼ ਹੈ ਨਹੀਂ ਕਿ ਮਾਨ ਸਾਹਿਬ ਦਾ ਕਿੰਨਾ ਅਲਫਾਜ਼ਾਂ ਨਾਲ ਮੈਂ ਧੰਨਵਾਦ ਕਰਾਂ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ ਕੇ ਮੈਨੂੰ ਤੁਹਾਡੇ ਵਿਚਕਾਰ ਤੋਰਿਆ। ਵੀਰੋ।